ਸਵਾਸਾਂ ਨੂੰ ਲੈਣ ਦਾ ਤਰੀਕਾ ਬਦਲ ਲਓ। ਜੋ ਵੀ ਆਪਣੀ ਜ਼ਿੰਦਗੀ ਦੇ ਵਿੱਚ ਚਾਹੋਗੇ ਉਹ ਸਾਰਾ ਹੀ ਕੁਝ ਆਪਣੇ ਆਪ ਹੋਣਾ ਸ਼ੁਰੂ ਹੋਵੇਗਾ। ਜਿੰਨੀ ਇਹ ਗੱਲ ਸੁਣਨ ਨੂੰ ਆਸਾਨ ਲੱਗਦੀ ਆ, ਓਨੀ ਹੀ ਜ਼ਿਆਦਾ ਕਰਨ ਨੂੰ ਔਖੀ ਆ, ਕਿਉਂਕਿ ਸਾਡੇ ਜੋ ਸਵਾਸ ਆ ਬੜੀ ਤੇਜ਼ੀ ਦੇ ਨਾਲ ਚੱਲਦੇ ਆ। ਤੁਸੀਂ ਗੌਰ ਕਰਨਾ ਕਿ ਦਿਨ ਦੇ ਵਿੱਚ ਆਪਾਂ ਕਿੰਨਾ ਕੁ ਇਹਨਾਂ ਸਵਾਸਾਂ ਵੱਲ ਧਿਆਨ ਦਿੰਦੇ ਆ। ਕਦੀ ਦੇਖਿਆ ਕਿ ਸਾਡੇ ਸਵਾਸਾਂ ਦੀ ਗਤੀ ਕੀ ਹੈ? ਜੇ ਗਤੀ ਜ਼ਿਆਦਾ ਹੈ ਤਾਂ ਅਸੀਂ ਇਸ ਨੂੰ ਸਹਿਜ ਸੁਭਾਅ ਹੀ ਹੌਲੀ ਕਿਵੇਂ ਕਰਨਾ? ਇਹਨਾਂ ਤੇਜ਼ ਸਵਾਸਾਂ ਦੇ ਵਿੱਚ ਸਾਨੂੰ ਫੁਰਨੇ ਆਉਂਦੇ ਆ, ਉਹਦੇ ਵਿੱਚ ਹੀ ਸਾਨੂੰ ਗੁੱਸਾ ਆਉਂਦਾ। ਹੁਣ ਜੇ ਤੁਹਾਨੂੰ ਗੁੱਸਾ ਆਉਂਦਾ ਆ, ਤੁਸੀਂ ਸਿਮਰਨ ਕਰਨਾ ਚਾਹੁੰਦੇ ਆ, ਪਰ ਗੁੱਸੇ ਤੇ ਤੁਹਾਡਾ ਕਾਬੂ ਨਹੀਂ ਹੈ, ਤਾਂ ਸਿਮਰਨ ਕਰਨ ਦਾ ਕੀ ਫਾਇਦਾ? ਸੋ ਸਿਮਰਨ ਤਾਂ ਆਪਾਂ ਕਰਨਾ ਹੀ ਕਰਨਾ ਆ, ਇਹ ਤਾਂ ਸਾਡੇ ਮਨ ਦੀ ਖੁਰਾਕ ਹੈ। ਇਸ ਦੇ ਨਾਲ ਨਾਲ ਆਪਾਂ ਕੁਝ ਅਜਿਹੇ ਤਰੀਕੇ ਪ੍ਰੈਕਟੀਕਲ ਵੀ ਕਰ ਕਰ ਵੇਖਣੇ ਆ ਜੋ ਸਾਨੂੰ ਸਿਮਰਨ ਦੇ ਵਿੱਚ ਸਹਿਜ ਦੇ ਵਿੱਚ ਲਿਜਾਣ ਦੇ ਵਿੱਚ ਮਦਦ ਕਰਨਗੇ। ਹੁਣ ਜਦੋਂ ਕੋਈ ਵੀ ਜੀਵ ਵਾਹਿਗੁਰੂ ਗੁਰੂ ਮੰਤਰ ਦਾ ਵਿਧੀ ਦੇ ਨਾਲ ਅਭਿਆਸ ਕਰਦਾ ਤਾਂ ਉਸ ਦੇ ਜੋ ਸਵਾਸਾਂ ਦੀ ਪ੍ਰਕਿਰਿਆ ਹੈ ਉਹ ਠੀਕ ਹੋਣੀ ਸ਼ੁਰੂ ਹੋ ਜਾਂਦੀ ਆ। ਜਿਵੇਂ ਕਿ ਆਪਣੇ ਸਵਾਸਾਂ ਦਾ ਜੋ ਸੰਤੁਲਨ ਆ ਉਹ ਵਿਗੜਿਆ ਹੋਇਆ, ਜਦ ਤੱਕ ਇਹ ਸੰਤੁਲਨ ਆਪਾਂ ਸਿਮਰਨ ਦੇ ਨਾਲ ਠੀਕ ਨਹੀਂ ਕਰ ਲੈਂਦੇ, ਸਾਡੇ ਵਿਚਾਰ ਨਹੀਂ ਰੁਕਦੇ। ਸੋ ਜੇ ਤੁਸੀਂ ਵੀ ਆਪਣੇ ਵਿਚਾਰ ਰੋਕਣਾ ਚਾਹੁੰਦੇ ਆ, ਇਸ ਵਿਚਾਰ ਨੂੰ ਥੋੜ੍ਹਾ ਧਿਆਨ ਦੇ ਨਾਲ ਸੁਣਨਾ। ਅੱਜ ਆਪਣੇ ਕੋਲ ਜਸਵਿੰਦਰ ਕੌਰ ਜੀ ਦਾ ਕਮੈਂਟ ਪਹੁੰਚਾ, ਜੋ ਕਿ ਆਪਾਂ ਨੂੰ ਕਹਿੰਦੇ, ਵਾਹਿਗੁਰੂ ਜੀ ਗੁੱਸੇ ਨੇ ਬਹੁਤ ਤੰਗ ਕੀਤਾ ਹੋਇਆ, ਹਰ ਵਕਤ ਸਿਮਰਨ ਕਰਨ ਤੇ ਵੀ ਨਹੀਂ ਹਟਦਾ। ਦੇਖੋ, ਹਰ ਸਮੇਂ ਜੇ ਸਿਮਰਨ ਚੱਲਦਾ ਹੋਵੇ, ਜੇ ਅਸੀਂ ਵਿਧੀ ਦੇ ਨਾਲ ਸਿਮਰਨ ਕਰੀਏ ਤਾਂ ਇਹ ਗੁੱਸਾ ਤਾਂ ਕੀ, ਮਹਾਰਾਜ ਕਹਿੰਦੇ ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਇਹ ਤਾਂ ਸਾਰੇ ਪਾਸੇ ਹਟਣਗੇ, ਜੋ ਜੰਮ ਆ ਉਹ ਵੀ ਲਾਗੇ ਨਹੀਂ ਆ ਸਕਦੇ। ਸੋ ਆਪਾਂ ਇੱਥੇ ਆਪਣਾ ਗਲਤੀ ਦੇਖਣੀ ਹੈ ਕਿ ਆਪਾਂ ਗਲਤੀ ਕੀ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਜੋ ਆਪਾਂ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਦੇ ਹਾਂ ਨਾ, ਇੱਕ ਤਾਂ ਆਪਾਂ ਬੈਠ ਕੇ ਕਰਨਾ, ਇੱਕ ਘੰਟਾ ਦੋ ਘੰਟੇ, ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਉੱਚੀ ਬੋਲ ਕੇ ਕਰਨਾ, ਵਾਹਿਗੁਰੂ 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 ਵਾਹਿਗੁਰੂ। ਹੁਣ ਇਹ ਨਹੀਂ ਹੈ ਕਿ ਰਸਨਾ ਬੋਲੀ ਜਾਂਦੀ ਤੇ ਮਨ ਫਰਾਰ ਹੋ ਗਿਆ। ਮਨ ਨੂੰ ਇੱਥੇ ਆਪਾਂ ਸੁਣਨ ਤੇ ਹਾਜ਼ਰ ਰੱਖਣਾ ਆ। ਜੇ ਮਨ ਨੂੰ ਸੁਣਨ ਤੇ ਆਪਾਂ ਹਾਜ਼ਰ ਰੱਖ ਲਿਆ ਤਾਂ ਹੀ ਖੇਡ ਬਣੇਗੀ, ਤਾਂ ਹੀ ਗੱਲ ਬਣੇਗੀ, ਤਾਂ ਹੀ ਸਾਡੇ ਅੰਦਰ ਇਹ ਜੋ ਸਿਮਰਨ ਦੀ ਜੋ ਦਵਾ ਹੈ ਉਹ ਅੰਦਰ ਜਾਵੇਗੀ। ਜੇ ਅਸੀਂ ਉੱਦਾਂ ਹੀ ਸਿਮਰਨ ਕਰੀ ਗਏ, ਇੱਕ ਇੱਕ ਘੰਟਾ, ਦੋ ਘੰਟੇ, ਤਿੰਨ ਘੰਟੇ, ਸਾਰਾ ਹੀ ਦਿਨ ਲੱਗੇ ਰਹੇ, ਮਨ ਤਾਂ ਫਰਾਰ ਸੀ। ਜਿਹਨੇ ਸੁਣਨਾ ਸੀ, ਜਿਹਨੇ ਸੁੱਖ ਮਿਲਣਾ ਸੀ, ਜਿਹਨੇ ਸੁਣ ਕੇ ਇਹਦਾ ਲਾਹਾ ਲੈਣਾ ਸੀ, ਉਹ ਤਾਂ ਗੈਰ ਹਾਜ਼ਰ ਹੋ ਗਿਆ। ਸੋ ਬੜੀ ਹੀ ਸਾਵਧਾਨੀ ਦੇ ਨਾਲ ਆਪਾਂ ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰਨਾ ਹੁੰਦਾ। ਜਿਵੇਂ ਜਿਵੇਂ ਤੁਸੀਂ ਆਪਣੀ ਆਵਾਜ਼ ਦੇ ਵਿੱਚ ਧਿਆਨ ਦੇ ਕੇ ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰੋਗੇ, ਜੋ ਸਵਾਸਾਂ ਦੀ ਪ੍ਰਕਿਰਿਆ ਹੈ, ਸਵਾਸਾਂ ਦੀ ਪ੍ਰਕਿਰਿਆ ਹੈ ਉਹ ਸਾਡੇ ਕੰਟਰੋਲ ਦੇ ਵਿੱਚ ਆਵੇਗੀ। ਸਵਾਸ ਸਾਡੇ ਇੱਕ ਤਾਂ ਗਹਿਰੇ ਹੋਣਗੇ, ਇੱਕ ਹਲਕੇ ਹੋਣਗੇ, ਸਰੀਰ ਸਾਡਾ ਰਿਲੈਕਸ ਰਹੇਗਾ। ਫਿਰ ਦਿਨ ਦੇ ਸਮੇਂ ਵੀ ਜਦੋਂ ਆਪਾਂ ਕੰਮਕਾਰ ਕਰਦੇ ਹੋਵਾਂਗੇ, ਫਿਰ ਸਾਡਾ ਧਿਆਨ ਜੋ ਸਿਮਰਨ ਦੇ ਵਿੱਚ ਜਾਵੇਗਾ, ਉਹਦੇ ਨਾਲ ਵੀ ਸਾਡੇ ਫੁਰਨੇ ਰੁਕਣਗੇ। ਪਹਿਲਾਂ ਜੋ ਆਪਾਂ ਬੋਲ ਕੇ ਅਭਿਆਸ ਕੀਤਾ ਹੈ ਨਾ, ਉੱਚੀ ਬੋਲ ਕੇ ਇੱਕ ਘੰਟਾ ਦੋ ਘੰਟੇ, ਉਹਦੇ ਵਿੱਚ ਆਪਾਂ ਧਿਆਨ ਦੇਣਾ ਆ, ਉਹਨੂੰ ਸੁਣਨਾ ਆ। ਜਦੋਂ ਹੀ ਆਪਣੇ ਸਵਾਸ ਸਾਡੇ ਕੰਟਰੋਲ ਦੇ ਵਿੱਚ ਹੋ ਗਏ, ਆਉਣ ਵਾਲੇ ਫੁਰਨੇ ਦਾ ਸਾਡੇ ਮਨ ਨੂੰ ਪਤਾ ਹੋਵੇਗਾ ਕਿ ਇਹ ਮੇਰੇ ਲਈ ਡੇਂਜਰਸ ਆ ਜਾਂ ਫਾਇਦੇਮੰਦ ਆ। ਜੇ ਤਾਂ ਫਾਇਦੇਮੰਦ ਹੋਇਆ ਤਾਂ ਉਹ ਵਿਚਾਰ ਲਵੇਗਾ, ਨਹੀਂ ਤਾਂ ਇਹਨੂੰ ਪਿੱਛੇ ਮੋੜ ਦੇਗਾ। ਹਜੇ ਅਸੀਂ ਵਿਧੀ ਦੇ ਨਾਲ ਸਿਮਰਨ ਕਰਨਾ ਸ਼ੁਰੂ ਨਹੀਂ ਕੀਤਾ। ਆਪ ਵਿਧੀ ਦੇ ਮੁਤਾਬਕ ਗੁਰਮੁਖਾਂ ਦੀ help ਲੈ ਕੇ, ਜੋ ਵੀ ਪਹੁੰਚੀ ਹੋਈ ਅਵਸਥਾ ਦੇ ਗੁਰਮੁਖ ਨੇ, ਤੁਸੀਂ ਉਹਨਾਂ ਦੀ ਕਥਾ ਵਿਚਾਰਾ ਸੁਣੋ, ਸੰਗਤ ਕਰੋ। ਸੋ ਸਿਮਰਨ ਕਰਨ ਦਾ ਜੋ ਸਹੀ ਤਰੀਕਾ ਹੈ ਉਹ ਇਹੀ ਹੈ। ਇਹਦੇ ਨਾਲ ਸਾਡੇ ਜੋ ਸਵਾਸ ਆ ਉਹ ਕੰਟਰੋਲ ਦੇ ਵਿੱਚ ਆਉਂਦੇ, ਜਿਹਦੇ ਨਾਲ ਸਾਨੂੰ ਗੁੱਸਾ ਨਹੀਂ ਆਉਂਦਾ। ਜਦੋਂ ਸਵਾਸ ਕੰਟਰੋਲ ਦੇ ਵਿੱਚ ਆ ਜਾਂਦੇ ਨੇ, ਥੋੜ੍ਹਾ ਜਿਹਾ ਸਵਾਸ ਜਦੋਂ ਆਪਾਂ ਰੋਕਦੇ ਹਾਂ ਰੋਕਦੇ ਹਾਂ ਨਾ, ਤੇ ਫਿਰ ਵੀ ਵਿਚਾਰ ਸਾਡੇ ਰੁਕ ਜਾਂਦੇ ਆ। ਜੇ ਤੁਹਾਨੂੰ ਜ਼ਿਆਦਾ ਗੁੱਸਾ ਆ ਗਿਆ ਤਾਂ ਆਪਣੇ ਆਪ ਨੂੰ ਸ਼ਾਂਤ ਕਰਨਾ ਚਾਹੁੰਦੇ ਆ, ਤਾਂ ਸਭ ਤੋਂ ਪਹਿਲਾਂ ਇਹ ਸੱਜੀ ਜੋ ਨਾਸਕਾ ਆ ਉਹਨੂੰ ਬੰਦ ਕਰਕੇ ਖੱਬੀ ਦੇ ਵਿੱਚੋਂ ਸਵਾਸ ਲੈ ਕੇ ਜਾਓ ਤੇ ਸੱਜੀ ਦੇ ਵਿੱਚੋਂ ਛੱਡ ਦਿਓ। ਮਤਲਬ ਖੱਬੇ ਪਾਸਿਓਂ ਸਵਾਸ ਅੰਦਰ ਲੈ ਕੇ ਜਾਣਾ ਆ, ਸੱਜੇ ਪਾਸਿਓਂ ਆਪਾਂ ਛੱਡ ਦੇਣਾ ਆ। ਇਹ ਜੇ ਤੋਂ ਆਪਾਂ ਦੋ ਕੁ ਮਿੰਟ ਪੰਜ ਮਿੰਟ ਵੀ ਕਰ ਲਾਂਗੇ, ਸਾਡਾ ਗੁੱਸਾ ਜੋ ਹੈ ਸ਼ਾਂਤ ਹੋ ਜਾਵੇਗਾ। ਸੋ ਵਾਹਿਗੁਰੂ ਜੀ, ਜੇ ਤੁਹਾਨੂੰ ਇਹ ਵਿਚਾਰ ਵਧੀਆ ਲੱਗੇ ਤਾਂ ਉਹਨਾਂ ਭੈਣਾਂ ਭਰਾਵਾਂ ਨੂੰ ਸ਼ੇਅਰ ਕਰੋ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।